ਪੌਣੇ ਕੁ ਸੱਤ ਵਜੇ ਜੀ। ਜਦੋਂ ਮੈਂ ਰਸਤੇ ਅੰਦਰ ਆ ਕੇ ਦੇਖਦਾ, ਗੇਟ ਬਾਹਰੋਂ ਖੁੱਲ੍ਹਾ ਸੀ ਤੇ ਜਦੋਂ ਮੈਂ ਅੰਦਰ ਆਇਆ, ਆ ਕੇ ਦੇਖਿਆ, ਮੈਨੂੰ ਸ਼ੰਕਾ ਹੋਈ ਤਾਂ ਅੰਦਰ ਆ ਕੇ ਦੇਖਿਆ ਸਾਰੇ ਗੇਟ ਟੁੱਟੇ ਹੋਏ ਸੀ, ਖੁੱਲ੍ਹੇ ਪਏ।
ਜਦੋਂ ਮੈਂ ਸਵੇਰੇ ਆਪਣੇ ਘਰੇ ਅਹ, ਤੇ ਮੇਰੇ ਕੋਲ ਸਾਡੇ ਸੇਵਾਦਾਰ ਜੀ ਸਕੂਲ ਚ ਆਏ ਨੇ, ਬਾਹਰਲਾ ਗੇਟ ਖੁੱਲ੍ਹਾ ਸੀਗਾ। ਇਹਨਾਂ ਨੇ ਦੇਖਿਆ ਸਕੂਲ ਦਾ ਗੇਟ ਖੁੱਲ੍ਹਾ ਤੇ ਅ- ਅੰਦਰ ਆਏ। ਅੰਦਰ ਆ ਕੇ ਦੇਖਿਆ ਵੀ ਸਕੂਲ ਦੇ ਵਿੱਚ ਦਰਵਾਜ਼ੇ ਭੰਨੇ ਹੋਏ ਸੀ। ਇਹਨਾਂ ਨੇ ਤੁਰੰਤ ਮੈਨੂੰ ਫੋਨ ਕੀਤਾ ਤੇ ਫੋਨ ਕਰਕੇ ਦੱਸਿਆ ਵੀ ਸਰ, ਵੀ ਆਪਣੇ ਸਕੂਲ ਦੇ ਵਿੱਚ ਦਰਵਾਜ਼ੇ ਆਪਣੇ ਭੰਨੇ ਹੋਏ ਨੇ, ਲੱਗਦਾ ਚੋਰੀ ਹੋ ਗਈ। ਮੇਰਾ ਨਾਮ ਸੰਜੀਵ ਕੁਮਾਰ, ਈਟੀਟੀ ਅਧਿਆਪਕ, ਸਰਕਾਰੀ ਪ੍ਰਾਇਮਰੀ ਸਕੂਲ ਘੁਲਾਲ।
ਹਾਂਜੀ, ਅ, ਕੀ ਮਾਮਲਾ ਹੋਇਆ ਸਕੂਲ ਦੇ ਵਿੱਚ ਜੀ?
ਸਕੂਲ ਦੇ ਵਿੱਚ ਜਦੋਂ ਮੈਂ ਸਵੇਰੇ ਆਪਣੇ ਘਰੇ ਅਹ, ਸੀ, ਮੇਰੇ ਕੋਲ ਸਾਡੇ ਸੇਵਾਦਾਰ ਜੀ ਸਕੂਲ ਚ ਆਏ ਨੇ, ਬਾਹਰਲਾ ਗੇਟ ਖੁੱਲ੍ਹਾ ਸੀਗਾ। ਇਹਨਾਂ ਨੇ ਦੇਖਿਆ ਸਕੂਲ ਦਾ ਗੇਟ ਖੁੱਲ੍ਹਾ ਤੇ ਅ- ਅੰਦਰ ਆਏ। ਅੰਦਰ ਆ ਕੇ ਦੇਖਿਆ ਵੀ ਸਕੂਲ ਦੇ ਵਿੱਚ ਦਰਵਾਜ਼ੇ ਭੰਨੇ ਹੋਏ ਸੀ। ਇਹਨਾਂ ਨੇ ਤੁਰੰਤ ਮੈਨੂੰ ਫੋਨ ਕੀਤਾ ਤੇ ਫੋਨ ਕਰਕੇ ਦੱਸਿਆ ਵੀ ਸਰ, ਵੀ ਆਪਣੇ ਸਕੂਲ ਦੇ ਵਿੱਚ ਦਰਵਾਜ਼ੇ ਆਪਣੇ ਭੰਨੇ ਹੋਏ ਨੇ, ਲੱਗਦਾ ਚੋਰੀ ਹੋ ਗਈ। ਤੇ ਉਹਨਾਂ ਦੇ ਇਹਨਾਂ ਦੇ ਫੋਨ ਤੋਂ ਤੁਰੰਤ ਦਸ ਮਿੰਟ ਵਿਦਇਨ ਦਸ ਮਿੰਟ ਦੇ ਵਿੱਚ ਮੈਂ ਸਕੂਲ ਪਹੁੰਚ ਗਿਆ। ਦੇਖਿਆ ਸਕੂਲ ਦੇ ਵਿੱਚ ਦੋ ਐਲਈਡੀਜ਼, ਡੀਵੀਆਰ ਕੈਮਰੇ ਵਾਲਾ ਤੇ ਜਿਹੜਾ ਸਾਡਾ ਸਕੂਲ ਦਾ ਫਰਿੱਜ ਹੈਗਾ, ਫਰਿੱਜ ਦੇ ਵਿੱਚੋਂ ਕੰਪਰੈਸ਼ਰ ਤੇ ਹੋਰ ਅਲਮਾਰੀ ਦੀ ਫਰੋਲਾ ਫਰਾਲੀ ਤੇ ਉਹਦੇ ਵਿੱਚੋਂ ਸਾਡਾ ਸਾਡੇ ਸਕੂਲ 'ਚ ਇੱਕ ਲਿਸਨਿੰਗ ਲੈਬ ਦਾ ਸਮਾਨ ਅਸੀਂ ਅਲੱਗ ਤੋਂ ਕੱਢ ਕੇ ਰੱਖਿਆ ਸੀਗਾ, ਉਹ ਸਾਰਾ ਸਮਾਨ ਲੈ ਗਏ। ਤੇ ਸਾਊਂਡ ਸਿਸਟਮ ਸੀ ਬੱਚੇ ਨੂੰ ਮਾਰਨਿੰਗ ਅਸੈਂਬਲੀ ਕਰਾਉਣ ਲਈ, ਉਹ ਸਾਰਾ ਸਾਊਂਡ ਸਿਸਟਮ ਲੈ ਗਏ। ਤੇ ਅ, ਕਾਫੀ ਸਾਡੇ ਸਕੂਲ ਦਾ ਹੈਗਾ ਜਿਹੜਾ ਨੁਕਸਾਨ ਹੋਇਆ। ਸੋ
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਹੁਣ ਤਕਰੀਬਨ?
ਨੀਅਰ ਅਬਾਊਟ ਹੋਊਗਾ ਜੀ ਆਪਣੇ ਲੱਖ ਲੱਖ ਰੁਪਏ ਨੀਅਰ ਅਬਾਊਟ ਸਮਾਨ ਦਾ ਨੁਕਸਾਨ ਹੋਊਗਾ ਜੇ ਆਪਾਂ ਅਪਰੋਕਸੀਮੇਟਲੀ ਲਾਈਏ। ਬਾਕੀ ਦੋ ਐਲਈਡੀਜ਼ ਹੋ ਗਈਆਂ, ਡੀਵੀਆਰ ਹੋ ਗਿਆ ਕੈਮਰੇ ਦਾ ਤੇ ਲਿਸਨਿੰਗ ਲੈਬ ਦਾ ਸਿਸਟਮ ਸਾਰਾ ਲੈ ਗਏ। ਤੇ ਪੁਲਿਸ ਨੂੰ ਮੈਂ ਤੁਰੰਤ ਜਦੋਂ ਮੇਰੇ ਕੋਲ ਫੋਨ ਆਇਆ ਸਾਡੇ ਸੇਵਾਦਾਰ ਦਾ, ਮੈਂ ਇੱਕ ਸੌ ਬਾਰਾਂ ਨੰਬਰ ਤੇ ਕਾਲ ਕੀਤੀ ਸੀ ਤੇ ਕਾਲ ਕਰਕੇ ਉਹਨਾਂ ਨੂੰ ਮੈਂ ਰਿਪੋਰਟ ਲਿਖਾਤੀ ਸੀ।
ਪੁਲਿਸ ਨੂੰ ਸੂਚਿਤ ਕਰਤਾ ਜੀ?
ਉਹਨਾਂ ਨੇ ਵਿਦਇਨ ਪੰਦਰਾਂ ਕੁ ਮਿੰਟ 'ਚ ਸਾਡੇ ਕੋਲ ਕੋਈ ਚੇਤ ਸਿੰਘ ਜੀ ਨੇ ਇੱਕ ਸੌ ਬਾਰਾਂ ਤੋਂ ਆ ਕੇ ਵਿਜ਼ਿਟ ਕਰ ਗਏ ਸੀਗੇ, ਦੇਖ ਕੇ ਗਏ ਨੇ ਸਾਰਾ। ਤੇ ਉਸ ਤੋਂ ਬਾਅਦ ਉਹਨਾਂ ਕਿਹਾ ਵੀ ਤੁਸੀਂ ਆਪਣੇ ਵੱਲੋਂ ਇੱਕ ਐਪਲੀਕੇਸ਼ਨ ਵੀ ਦਿਓ। ਹੁਣ ਅਸੀਂ ਐਪਲੀਕੇਸ਼ਨ ਲਿਖ ਰਹੇ ਹਾਂ ਤੇ ਸਾਡੇ ਜਿਹੜੇ ਪਿੰਡ ਦੇ ਮੈਂਬਰ ਨੇ, ਪੰਚਾਇਤ ਮੈਂਬਰ ਸਾਰੇ, ਉਹ ਆ ਕੇ ਗਏ ਨੇ ਤੇ ਉਸ ਤੋਂ ਬਾਅਦ ਅਸੀਂ ਪੁਲਿਸ ਕੋਲ ਜਾਵਾਂਗੇ, ਉਹਨਾਂ ਨੂੰ ਕਾਰਵਾਈ ਲਈ ਕਹਾਂਗੇ।
ਸਕੂਲ ਦੇ ਵਿੱਚ ਕੋਈ ਚੌਕੀਦਾਰ ਤੈਨਾਤ ਨਹੀਂ ਹੁੰਦੇ?
ਨਹੀਂ, ਸਕੂਲ 'ਚ ਕੋਈ ਚੌਕੀਦਾਰ ਨਹੀਂ ਹੈ, ਸਾਡੇ ਕੋਲ ਪੋਸਟ ਨਹੀਂ ਹੈ ਚੌਕੀਦਾਰ ਦੀ।
ਆ ਪੋਸਟ ਹੀ ਨਹੀਂ ਹੁੰਦੀ ਸਕੂਲ ਦੇ ਵਿੱਚ?
ਨਹੀਂ, ਪ੍ਰਾਇਮਰੀ ਵਿੰਗ 'ਚ ਨਹੀਂ, ਮੇਰੇ ਖਿਆਲ 'ਚ ਨਹੀਂ ਹੈਗਾ ਸਾਡੇ ਕੋਲ।
ਔਰ ਜਿਹੜੇ ਫੋਰਥ ਕਲਾਸ ਸੇਵਾਦਾਰ ਵਗੈਰਾ, ਉਹ ਸਕੂਲ ਦੇ ਵਿੱਚ ਗੇੜਾ ਗੂੜਾ ਮਾਰਦੇ ਰਹਿੰਦੇ?
ਹਾਂਜੀ, ਬਿਲਕੁਲ, ਉਹ ਬੂਟੇ ਨੂੰ ਪਾਣੀ ਦੇਣਾ, ਹੋਰ ਸਾਫ਼ ਸਫਾਈ ਦਾ ਧਿਆਨ ਰੱਖਣ ਲਈ ਉਹ ਸਕੂਲ 'ਚ ਚੱਕਰ ਲਾਉਂਦੇ ਰਹਿੰਦੇ ਨੇ।
ਇਹ ਫਸਟ ਟਾਈਮ ਚੋਰੀ ਹੋਈ?
ਹਾਂਜੀ, ਇਹ ਤੋਂ ਪੰਦਰਾਂ ਕੁ ਸਾਲ ਜਾਂ ਚੌਦਾਂ ਕੁ ਸਾਲ ਪਹਿਲਾਂ ਚ- ਚੋਰੀ ਹੁੰਦੀ ਸੀ, ਜਦੇ ਸਕੂਲ ਦੇ ਥੋੜਾ ਮਤਲਬ ਕੈਮਰੇ ਵਗੈਰਾ ਲੱਗੇ ਨੇ ਜਾਂ ਔਰ ਉਸ ਤੋਂ ਬਾਅਦ ਫਸਟ ਟਾਈਮ ਹੋਈ ਆ ਉਹਨਾਂ
ਡੀਵੀਆਰ ਨਾਲ ਲੈ ਕੇ ਕੈਮਰੇ?
ਡੀਵੀਆਰ ਨਾਲ ਲੈ ਗਏ ਕੈਮਰੇ।
ਕਿੰਨੇ ਕੈਮਰੇ ਅ, ਚੋਰੀ ਹੋਏ ਨੇ?
ਸਾਡੇ ਕੋਲ ਅੱਠ ਕੈਮਰੇ ਲੱਗੇ ਹੋਏ ਨੇ ਸਕੂਲ ਦੇ ਵਿੱਚ।
ਸਾਰੇ ਹੀ ਕੱਢ ਲਏ?
ਨਹੀਂ, ਕੈਮਰੇ ਨਹੀਂ ਲੈ ਕੇ ਗਏ, ਇਕੱਲਾ ਡੀਵੀਆਰ ਲੈ ਗਏ, ਕੈਮਰੇ ਸਾਡੇ ਲੱਗੇ ਹੋਏ ਨੇ ਸਾਰੇ ਸਕੂਲ 'ਚ।
ਆਪਣੇ ਅਹ, ਸੰਬੰਧਿਤ ਅਧਿਕਾਰੀਆਂ ਨੂੰ ਤੁਸੀਂ ਸੂਚਿਤ ਕਰਤਾ?
ਬਸ ਉਹਨਾਂ ਨੂੰ ਸੁ- ਅਹ ਉਹਨਾਂ ਨੂੰ ਜਾਣਕਾਰੀ ਅਸੀਂ ਦੇ ਰਹੇ ਹਾਂ, ਰਿਟਨ ਐਪਲੀਕੇਸ਼ਨ ਲਿਖ ਰਹੇ ਹਾਂ, ਰਿਟਨ ਇਨਫੋਰਮੇਸ਼ਨ ਉਹਨਾਂ ਨੂੰ ਦੇ ਦਾਂਗੇ।
ਅ, ਮੇਰਾ ਨਾਮ ਪਰਵਿੰਦਰ ਸਿੰਘ ਜੀ, ਮੈਂ ਮੁੱਖ ਅਧਿਆਪਕ ਪਿਛਲੇ ਸਾਲ ਸਤੰਬਰ 'ਚ ਜੁਆਇਨ ਕੀਤਾ ਉਰੇ ਬਤੌਰ ਮੁੱਖ ਅਧਿਆਪਕ।
ਅਹ, ਕੀ ਘਟਨਾ ਹੋਈ ਹੈ ਜੀ ਸਕੂਲ ਦੇ ਵਿੱਚ?
ਅ, ਸਵੇਰੇ ਜਦ ਅ, ਛੇ ਚਾਲੀ ਤੇ ਸੇਵਾਦਾਰ ਆਏ ਅ, ਤਾਂ ਪਤਾ ਲੱਗਾ ਕਿ ਚੋਰੀ ਹੋ ਗਈ। ਇਹਨਾਂ ਨੇ ਸਾਰਾ ਲੋਕ ਵਗੈਰਾ ਟੁੱਟੇ ਦੇਖੇ। ਇਹਨਾਂ ਨੇ ਸਾਨੂੰ ਉਸ ਸਮੇਂ ਅਧਿਆਪਕਾਂ ਨੂੰ, ਸਾਡੇ ਮੇਰੇ ਸਬੋਰਡੀਨੇਟ ਨੇ ਜਿਹੜੇ, ਇਹਨਾਂ ਨੂੰ ਤੇ ਮੈਨੂੰ ਇੰਟੀਮੇਟ ਕੀਤਾ।
ਹੂੰ।
ਆ ਕੇ ਦੇਖਿਆ ਜੀ, ਚਲੋ ਮੇਰੇ ਨਾਲ ਦੇ ਅਧਿਆਪਕਾਂ ਨੇ ਜਦ ਇੱਕ ਸੌ ਬਾਰਾਂ ਤੇ ਫੋਨ ਕਰਤਾ ਕਿ ਚੋਰੀ ਦਾ ਕਾਫੀ ਸਮਾਨ ਸਾਡਾ ਚਲਾ ਗਿਆ।
ਕਿੰਨੇ ਕੁ ਦਾ ਸਮਾਨ ਔਰ ਕੀ ਕੀ ਚੋਰੀ ਹੋਇਆ ਜੀ?
ਅ, ਲਗਭਗ ਸਾਡੇ ਅ, ਦੋ ਐਲਈਡੀ ਸਾਊਂਡ ਸਿਸਟਮ ਤੇ ਨਵਾਂ ਲਿਆ ਸੀ ਤੇ ਹੈੱਡਫੋਨ ਵਗੈਰਾ ਉਹ ਸੀ ਕਿ ਇਹ ਚੋਰੀ ਹੋਏ ਤੇ ਉਹਦੀ ਅ, ਕੈਮਰੇ ਦੀ ਡੀਵੀਆਰ ਤੇ ਫਰੀਜ਼ਰ ਦੀ ਮੋਟਰ ਸੀ, ਇਹ ਚੋਰੀ ਹੋ ਗਿਆ ਤੇ ਲਗਭਗ ਸਵਾ ਲੱਖ ਡੇਢ ਲੱਖ ਦਾ ਸਮਾਨ ਹੈ।
ਹੂੰ। ਹੂੰ। ਅਹ, ਤੁਹਾਨੂੰ ਕਿੰਨੇ ਵਜੇ ਸੂਚਨਾ ਮਿਲੀ ਸੀ?
ਸਾਨੂੰ ਸਵੇਰੇ ਸੱਤ ਵਜੇ ਸੂਚਨਾ ਮਿਲ ਗਈ ਸੀ।
ਅਹ, ਤੁਸੀਂ ਤੁਰੰਤ ਆ ਗਏ ਇੱਥੇ ਪਹੁੰਚੇ?
ਹਾਂਜੀ, ਤੁਰੰਤ ਪਹੁੰਚ ਗਏ ਸੀ।
ਪੁਲਿਸ ਨੂੰ ਸੂਚਿਤ ਕਰਤਾ ਜੀ?
ਹਾਂਜੀ, ਪੁਲਿਸ ਨੂੰ ਇੱਕ ਸੌ ਬਾਰਾਂ ਤੇ ਜੇ ਸੂਚਿਤ ਕਰਤਾ ਸੀ, ਉਹ ਵਿਜ਼ਿਟ ਕਰ ਗਏ ਨੇ। ਉਸ ਤੋਂ ਬਾਅਦ ਫਿਰ ਮੁਲਾਜ਼ਮ ਆ ਕੇ ਚਲੇ ਗਏ ਨੇ।
ਅਹ, ਕੀ ਇੱਥੇ ਕੋਈ ਚੌਕੀਦਾਰ ਤੈਨਾਤ ਨਹੀਂ ਹੁੰਦੇ?
ਨਹੀਂ, ਰਾਤ ਦਾ ਚੌਂਕੀਦਾਰ ਕੋਈ ਨਹੀਂ ਇਸ ਨਾਲ।
ਇਹ ਸਾਰੇ ਸਕੂਲਾਂ ਚੋਂ ਨਹੀਂ ਹੈਗੇ ਜਾਂ ਤੁਹਾਡੇ ਸਕੂਲ ਚੋਂ ਨਹੀਂ ਹੈਗੇ?
ਇਹ ਪ੍ਰਾਇਮਰੀ ਸਕੂਲ 'ਚ ਕਿਸੇ 'ਚ ਵੀ ਨਹੀਂ ਹੈ।
ਤਾਂ ਫਿਰ ਸਕੂਲ ਦੀ ਜਿਵੇਂ ਹੁਣ ਛੁੱਟੀਆਂ ਹੋਈਆਂ, ਦੇਖ ਰੇਖ ਕੌਣ ਕਰਦਾ ਵਾ ਛੁੱਟੀਆਂ ਦੇ ਵਿੱਚ?
ਦੇਖ ਰਹੇ ਕਿ ਪਿੱਛੇ ਜਿਸ- ਪਿਛਲੇ ਸਮੇਂ ਸਰਕਾਰ ਵੱਲੋਂ ਅ, ਸੇਵਾਦਾਰ ਰੱਖੇ ਗਏ ਨੇ। ਉਹਨਾਂ ਦਾ ਇੱਕ ਡਿਊਟੀ ਹੈ ਵੀ ਅ, ਸਾਡੇ ਬਰਾਬਰ ਹੀ ਹੈ ਵੀ ਅੱਠ ਤੋਂ ਦੋ ਜੋ ਸਕੂਲ ਟਾਈਮ ਹੈ ਉਹਦੇ ਵਿੱਚ ਆ। ਇਹ ਫਿਰ ਸੇਵਾਦਾਰ, ਚਲੋ ਇਹਨਾਂ ਨੂੰ ਇਹ ਕਹਤਾ ਸੀ ਵੀ ਤੁਸੀਂ ਅ, ਪਾਣੀ ਪਾ ਦਿਓ, ਪਲਾਂਟਸ ਲੱਗੇ ਨੇ, ਇਹ ਦਿਨ ਦੇ ਸਮੇਂ ਪਾ ਕੇ ਪਾਣੀ ਪਾ ਕੇ ਚਲੇ ਜਾਂਦੇ ਸੀ।